ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ramsar tour and travel Khanna register ਵੱਲੋਂ ਇੱਕ ਜੀ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸ੍ਰੀ ਸੱਚਖੰਡ ਹਜੂਰ ਸਾਹਿਬ ਦੀ ਯਾਤਰਾ ਲਈ। ਜਿਹੜੀ ਇਹ ਯਾਤਰਾ ਜੀ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਖੰਨੇ ਤੋਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਸਵੇਰੇ ਪੰਜ ਵਜੇ ਰਵਾਨਗਾ ਹੋਇਆ ਹੋਇਆ ਕਰੂਗੀ ਜੀ। ਖੰਨੇ ਤੋਂ ਚੱਲ ਕੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਤੋਂ ਜੀ ਰਸਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਆਉਂਦੇ ਉਹਨਾਂ ਦੇ ਦਰਸ਼ਨ ਕਰਾਏ ਜਾਣਗੇ। ਉਹ ਤੋਂ ਬਾਅਦ ਹਜੂਰ ਸਾਹਿਬ ਪਹੁੰਚ ਕੇ ਜਿੰਨਾ ਵੀ ਹਜੂਰ ਸਾਹਿਬ ਦੇ ਲੋਕਲ ਗੁਰਦੁਆਰਾ ਉਹਨਾਂ ਦੇ ਦਰਸ਼ਨ ਕਰਾਏ ਜਾਇਆ ਕਰੂੰਗੇ। ਜਿਹੜਾ ਜੀ ਇਹ ਯਾਤਰਾ ਹੋਊਗੀ, ਇਹ ਅੱਠ ਤੋਂ ਨੌਂ ਦਿਨ ਦੀ ਹੋਊਗੀ ਜੀ। ਇਹਦੀ ਬੁਕਿੰਗ ਕਰਾਉਣ ਲਈ, ਠੀਕ ਹੈ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਜਿਹੜਾ ਦਫ਼ਤਰ ਆ ਅਮਲੋਹ ਰੋਡ 'ਤੇ ਨੀਅਰ ਐਸ ਡੀ ਐਮ ਦੀ ਰਿਹਾਇਸ਼, ਓਪੋਜਿਟ ਸਬਜ਼ੀ ਮੰਡੀ ਹੈ ਜੀ। ਇਹਦੀ ਜਿਹੜੀ ਐਡਵਾਂਸ ਬੁਕਿੰਗ ਆ ਜੀ, ਉਹ ਦੋ ਹਜ਼ਾਰ ਰੁਪਈਆ ਸੀਟ ਆ ਜੀ, ਪਰ ਸੀਟ। ਸਾਡੇ ਕੋਲ ਕਿਹੜੀਆਂ ਗੱਡੀਆਂ ਜੀ, ਟੈਂਪੂ ਟਰੈਵਲ ਅਰਮਾਨੀਆ ਅਤੇ ਸਿੰਪਲ ਟੈਂਪੂ ਟਰੈਵਲ 'ਤੇ ਤੁਹਾਨੂੰ ਲੈ ਕੇ ਜਾਉਂਗੇ, ਫੁੱਲ ਏ ਸੀ ਪੁਸ਼ ਬੈਕ ਸੀਟਾਂ ਵਾਲੀ। ਬਾਕੀ ਸਾਡੇ ਨੰਬਰ ਦਿੱਤੇ ਹੋਏ ਆ, ਹੋਰ ਜਾਣੀ ਜਾਣਕਾਰੀ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ramsar tour and travel Khanna ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜੀ ਸ੍ਰੀ ਸੱਚਖੰਡ ਹਜੂਰ ਸਾਹਿਬ ਦੀ ਯਾਤਰਾ ਲਈ। ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਖੰਨੇ ਤੋਂ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤੋਂ ਸਵੇਰੇ ਪੰਜ ਵਜੇ ਗੱਡੀ ਦੀ ਰਵਾਨਗੀ ਹੋਇਆ ਕਰੇਗੀ ਜੀ। ਖੰਨੇ ਤੋਂ ਚੱਲ ਕੇ ਫਤਿਹਗੜ੍ਹ ਸਾਹਿਬ, ਬਾਕੀ ਜਿੰਨੇ ਵੀ ਰਾਹ ਦੇ ਵਿੱਚ ਗੁਰਦੁਆਰੇ ਸਾਰਿਆਂ ਦੇ ਦਰਸ਼ਨ ਕਰਾਏ ਜਾਓਗੇ। ਸੱਚਖੰਡ ਹਜੂਰ ਸਾਹਿਬ ਜਾ ਕੇ ਜਿੰਨੇ ਵੀ ਉੱਥੇ ਲੋਕਲ ਦੇ ਗੁਰਦੁਆਰੇ ਆ, ਸਭ ਦੇ ਉੱਥੇ ਦੇ ਦਰਸ਼ਨ ਕਰਾਏ ਜਾਓਗੇ। ਇੱਕਣੀ ਵਾਪਸੀ 'ਤੇ ਆਉਣ ਲੱਗੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਕਰਾਏ ਜਾਓਗੇ। ਤੁਸੀਂ ਆਪਣੀ ਬੁਕਿੰਗ ਕਰਾਉਣ ਦੇ ਲਈ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡਾ ਜਿਹੜਾ ਮੇਨ ਦਫ਼ਤਰ ਆ, ਉਹ ਖੰਨੇ ਅਮਲੋਹ ਰੋਡ 'ਤੇ ਐਸ ਡੀ ਐਮ ਦੀ ਰਿਹਾਇਸ਼ ਦੇ ਨਾਲ ਆ ਜੀ। ਰਾਮਸਰ ਟੂਰ ਐਂਡ ਟਰੈਵਲ ਵੱਲੋਂ ਦੋ ਹਜ਼ਾਰ ਰੁਪਈਆ ਐਡਵਾਂਸ ਤੁਸੀਂ ਦੇ ਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਬਾਕੀ ਜਾਣਕਾਰੀ ਦੇ ਲਈ ਸਾਡੇ ਨੰਬਰ ਦਿੱਤੇ ਗਏ ਆ, ਉਹਦੇ ਉੱਤੇ ਤੁਸੀਂ ਪੂਰੀ ਪੂਰੀ ਜਾਣਕਾਰੀ ਸਾਤੋਂ ਹਾਸਲ ਕਰ ਸਕਦੇ ਹੋ ਜੀ। ਠੀਕ ਹੈ ਜੀ, thank you.